ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਜੋ ਕਿ ਨੌਜਵਾਨਾਂ ਦੇ ਦਿਲਾਂ ਉੱਤੇ ਛਾਇਆ ਹੋਇਆ ਵਾ, ਉਹਦੇ ਨਾਲ ਅੱਜ ਗੱਲਬਾਤ ਕਰਾਂਗੇ। ਨਾਂ ਦੱਸ ਦਈਏ ਪ੍ਰਭ ਚਮਕੀਲਾ ਜੀ, ਜੋ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਬਹੁਤ ਜਿਹੜਾ ਕਿ ਛਾਏ ਹੋਏ ਨੇ ਇੰਸਟਾਗ੍ਰਾਮ ਉੱਤੇ ਰੀਲਾਂ ਔਰ ਉਹਨਾਂ ਦਾ ਨਵਾਂ ਗਾਣਾ ਕਾਲੀ ਰੇਂਜ, ਜੋ ਕਿ ਬੜਾ ਸੁਪਰ ਹਿੱਟ ਗਾਣਾ ਗਿਆ ਵਾ। ਉਹਦੇ ਨਾਲ ਹੋਰ ਉਹਨਾਂ ਕੋਲ ਗਾਣੇ ਸੁਣਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਓ ਸੁਣਦੇ ਆ ਪ੍ਰਭ ਚਮਕੀਲਾ ਜੀ ਕੋਲ ਉਹਨਾਂ ਦੀ ਜੀਵਨੀ ਅਤੇ ਉਹਨਾਂ ਦੇ ਜਿਹੜਾ ਇਹ ਨਵੇਂ ਗਾਣੇ ਆ ਰਹੇ ਆ, ਉਹਨਾਂ ਦਾ ਕੀ ਕਹਿਣਾ। ਕਿਹੜੇ ਕਿਹੜੇ ਤੁਹਾਡੇ ਸੁਪਰ ਹਿੱਟ ਗਾਣੇ ਜਿਹੜੇ ਆ ਕਿ ਦਰਸ਼ਕਾਂ ਨੂੰ ਆਪਾਂ ਸੁਣਾਈਏ, ਜਿਹੜੇ ਕਿ ਤੁਹਾਡੇ ਬਹੁਤ ਜਿਹੜੇ ਪਪੂਲਰ ਲਏ ਆ?
ਜਿਹੜਾ ਮੇਰਾ ਦੁੱਗਰੀ ਦਾ ਯਾਰ ਸੀ, ਉਹ ਵੀ ਮੇਰਾ ਬਹੁਤ ਪਪੂਲਰ ਗੀਤ ਗਿਆ ਵਾ। ਉਹਨੂੰ ਰਿਸਪੌਂਸ ਵੀ ਬਹੁਤ ਵਧੀਆ ਮਿਲਿਆ ਹੈ।
ਜੀ, ਕੋਈ ਦੋ ਲਾਈਨਾਂ ਦੁੱਗਰੀ ਦੇ ਯਾਰ।
ਜੀ। ਹੁਣ ਤੱਕ ਨਾਲ ਖੜਦੇ ਨੀ ਜਿਹੜੇ ਖੜਦੇ ਯਾਰ ਸੀ ਮੇਰੇ, ਹੁਣ ਤੱਕ ਨਾਲ ਖੜਦੇ ਨੀ ਜਿਹੜੇ ਖੜਦੇ ਯਾਰ ਸੀ ਮੇਰੇ। ਹਿੱਕ ਵਿੱਚੋਂ ਫੈਰ ਕੱਢਣੇ ਨੀ ਸਾਲੇ ਬਣਦੇ ਛਲਾਰੂ ਜਿਹੜੇ, ਹਿੱਕ ਵਿੱਚੋਂ ਫੈਰ ਕੱਢਣੇ ਨੀ ਸਾਲੇ ਬਣਦੇ ਛਲਾਰੂ ਜਿਹੜੇ। ਓ ਦੁੱਗਰੀ ਦਾ ਯਾਰ ਬੱਲੀਏ ਨੀ ਜਿਹਦਾ ਵਿੱਚ ਲੁਧਿਆਣੇ ਡੇਰਾ, ਦੁੱਗਰੀ ਦਾ ਯਾਰ ਬੱਲੀਏ ਨੀ ਜਿਹਦਾ ਵਿੱਚ ਲੁਧਿਆਣੇ ਡੇਰਾ। ਓ ਯਾਰੀ ਚ ਗਦਾਰੀ ਮਾਰ ਗਈ ਨੀ ਉਂਝ ਜੰਮਿਆ ਸੂਰਮਾ ਕਿਹੜਾ, ਯਾਰੀ ਚ ਗਦਾਰੀ ਮਾਰ ਗਈ ਨੀ ਉਂਝ ਜੰਮਿਆ ਸੂਰਮਾ ਕਿਹੜਾ।
ਪ੍ਰਭ ਚਮਕੀਲਾ ਜੀ, ਜੋ ਤੁਸੀਂ ਚਮਕੀਲਾ ਜੀ ਦੇ ਗਾਣੇ ਗਾਉਂਦੇ ਹੋ, ਤੁਹਾਡਾ ਕਿਹੜਾ ਫੇਵਰਟ ਗਾਣਾ ਆ ਜਿਹੜਾ ਚਮਕੀਲਾ ਜੀ ਨੇ ਗਾਇਆ ਵਾ ਕਿ ਜੋ ਤੁਹਾਡੇ ਦਿਲ ਨੂੰ ਲੱਗਦਾ ਤੇ ਉਹ ਦਰਸ਼ਕਾਂ ਸਾਹਮਣੇ ਤੁਸੀਂ ਆਪਣਾ ਸੁਣਾਓ, ਜਿਹੜਾ ਕਿ ਬਹੁਤ ਫੇਮਸ ਆ ਗਾਣਾ?
ਹਾਏ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ, ਕੀ ਤਕਦੀਰੇ ਤੈਂ ਮਾਰਿਆ ਲੋੜਾ। ਹਾਏ ਮਾਂ ਮਰ ਚੱਲੀ ਥਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਚੰਨ ਮਾਂ ਵੇ ਪੁੱਤ ਜਾਂਦੀ ਵਾਰੀ। ਹਾਏ ਰੱਬ ਨਾ ਪੁੱਤ ਕਿਸੇ ਦਾ ਖੋਵੇ, ਤਾਰਾ ਰਾਣੀ ਬੁੱਕ ਬੁੱਕ ਰੋਵੇ, ਮਿਟ ਗਿਆ ਚਮਕੀਲੇ ਨਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਚੰਨ ਮਾਂ ਵੇ ਪੁੱਤ ਜਾਂਦੀ ਵਾਰੀ, ਲਾਲ ਵੇ ਜਾਂਦੀ ਵਾਰੀ ਵੇ ਸੋਹਣਿਆ ਜਾਂਦੀ ਵਾਰੀ।
ਬਹੁਤ ਖੂਬ, ਬਹੁਤ ਖੂਬ, ਬਹੁਤ ਸੋਹਣਾ ਗਾਣਾ ਗਾਇਆ ਤੁਸੀਂ। ਤੇ ਦਰਸ਼ਕਾਂ ਨੂੰ ਆਪਣਾ ਬਾਰੇ ਦੱਸ ਦਿਓ, ਪੂਰੀ ਉਹਨਾਂ ਨੂੰ ਜਾਣਕਾਰੀ ਦੇ ਦਿਓ ਆਪਣੇ ਬਾਰੇ ਕਿ ਕਿੱਦਾਂ ਤੁਹਾਨੂੰ ਜਿਹੜਾ ਕਿ ਜਿਹੜੇ ਪ੍ਰੋਗਰਾਮ ਬੁੱਕ ਕਰਾ ਸਕਦੇ ਆ, ਤੇ ਪੂਰੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ।
ਜੀ, ਜਿਹੜੇ ਮੇਰੇ ਨਵੇਂ ਗੀਤ ਆ ਰਹੇ ਆ, ਮੇਰੇ MSR production YouTube channel ਤੇ ਆ ਰਹੇ ਆ, ਔਰ ਮੇਰਾ ਇੰਸਟਾਗ੍ਰਾਮ ID ਆ, ਤੁਸੀਂ ਪ੍ਰਭ ਚਮਕੀਲਾ ਲਿਖੋਗੇ, ਉਹਦੇ ਚ ਵੀ ਨਿਕਲ ਆਊਗਾ ਮੇਰਾ ਬਾਇਓ। ਔਰ ਤੁਸੀਂ ਅਮਰ ਸਿੰਘ ਸਲੈਸ਼ ਫਿਰ ਅਮਰ ਪਾ ਕੇ, ਸਲੈਸ਼ ਪਾ ਕੇ, ਸਿੰਘ ਪਾ ਕੇ, ਦੋ ਸਲੈਸ਼ਾਂ ਪਾ ਕੇ ਔਰ ਚਮਕੀਲਾ ਪਾਓਗੇ ਤਾਂ ਮੇਰੀ ID ਨਿਕਲ ਆਊਗੀ। ਸੋ ਮੇਰਾ ਬੁਕਿੰਗ ਨੰਬਰ ਆ, ਜੇ ਕਿਸੇ ਨੇ ਪ੍ਰੋਗਰਾਮ ਕਰਾਉਣਾ ਹੋਵੇ ਤਾਂ 9855217371, 9855217371।
ਇਹ ਸਨ ਸਾਡੇ ਪ੍ਰਭ ਚਮਕੀਲਾ ਜੀ, ਜੋ ਤੁਹਾਨੂੰ ਐਂਟਰਟੇਨਮੈਂਟ ਕਰਕੇ ਗਏ ਆ ਅਤੇ ਆਪਣੇ ਗਾਣੇ ਬਾਰੇ ਉਹਨਾਂ ਨੇ ਦੱਸਿਆ ਵਾ, ਤੇ ਜੋ ਵੀ ਇਹਨਾਂ ਦੇ ਪ੍ਰੋਗਰਾਮ ਬੁੱਕ ਕਰਾਉਣਾ ਚਾਹੁੰਦਾ ਹੈ, ਉਹਨਾਂ ਨੇ ਸਾਰੀ ਆਪਣੀ ਜਾਣਕਾਰੀ ਦੇ ਦਿੱਤੀ ਆ।
ਤੁਸੀਂ ਦੇਖਦੇ ਰਹੋ Daily Times Now Punjab ਦੇ ਨਾਲ ਪ੍ਰਦੀਪ ਸਿੰਘ ਬੇਦੀ, ਅੰਮ੍ਰਿਤਸਰ।